ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਿਹੜੀ ਗੁਰੂ ਸਾਹਿਬ ਜੀ ਬਾਰੇ ਗੱਲਾਂ ਕਰ ਰਹੇ ਹਾਂ? ਕਿਹੜੇ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ ਸੁਣ ਰਹੇ ਹਾਂ? ਗੁਰੂ ਅੰਗਦ ਦੇਵ ਜੀ। ਸਾਰੇ ਬੋਲੋ, ਗੁਰੂ ਅੰਗਦ ਦੇਵ ਜੀ ਸਾਡੇ ਕਿੰਨਵੇਂ ਗੁਰੂ ਹੈ? ਦੂਸਰੇ ਗੁਰੂ। ਉਹਨਾਂ ਦਾ ਪਹਿਲਾ ਨਾਮ ਕੀ ਸੀਗਾ? Good job. ਕਿਹੜਾ ਕਿਹੜਾ ਘਰ ਜਾ ਕੇ ਫਿਰ ਤੋਂ ਸਾਖੀ ਨੂੰ ਸੁਣਦਾ ਹੈਗਾ? ਬਸ ਇੱਕੋ ਜਣਾ ਸੁਣਦਾ ਹੈਗਾ, ਬਾਕੀਆਂ ਦੀ ਮੈਮਰੀ ਬਹੁਤ ਸ਼ਾਰਪ ਹੈਗੀ ਹੈ, ਸਾਰਿਆਂ ਨੂੰ ਚੇਤੇ ਰਹਿੰਦਾ ਹੈਗਾ। So that's really good. So <clears throat> keep up the good work. So Guru Angad Dev ji ਬਾਰੇ ਅਸੀਂ ਗੱਲ ਕਰ ਰਹੇ ਸੀ। ਅਸੀਂ ਗੱਲ ਕਰ ਰਹੇ ਸੀਗੇ ਕਿ ਉਹ ਕਰਤਾਰਪੁਰ ਸਾਹਿਬ ਵਿਖੇ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਨੂੰ ਗਏ ਸੀਗੇ। ਸੋ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੇ ਕਾਫੀ ਟੈਸਟ ਲਏ ਸੀਗੇ। ਉਹਨਾਂ ਨੇ ਆਲਮੋਸਟ ਸੱਤ ਸਾਲ ਗੁਰੂ ਸਾਹਿਬ ਜੀ ਦੀ ਸੇਵਾ ਕੀਤੀ ਸੀਗੀ ਤੇ ਉੱਥੇ ਜਦੋਂ ਬਾਰਿਸ਼ ਆਈ ਸੀ, ਕੰਧ ਡਿੱਗ ਗਈ ਸੀਗੀ ਤੇ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ ਸੀਗਾ ਕਿ ਇਸ ਕੰਧ ਨੂੰ ਬਣਾ ਦਿਓ, ਬੇਸ਼ੱਕ ਬਾਰਿਸ਼ ਆ ਰਹੀ ਹੈ, ਕੰਧ ਨੂੰ ਬਣਾ ਦਿਓ। ਸਾਰੇ ਸਿੱਖਾਂ ਨੇ ਕਿਹਾ ਸੀਗਾ ਕਿ ਅਸੀਂ ਜਦੋਂ ਬਾਰਿਸ਼ ਹਟੇਗੀ ਫਿਰ ਬਣਾ ਦਾਂਗੇ। ਪਰ ਭਾਈ ਲਹਿਣਾ ਜੀ ਨੇ ਕੀ ਕਿਹਾ ਸੀਗਾ? ਉਹਨਾਂ ਨੇ ਕੀ ਕਿਹਾ ਸੀਗਾ? Anybody remembers? ਉਹਨਾਂ ਨੇ ਬਿਲਡ ਕੀਤਾ ਸੀਗਾ, ਉਹਨਾਂ ਨੇ ਉਹ ਕੰਧ ਬਣਾਤੀ ਸੀਗੀ। ਉਹ ਸੱਤ ਬਚਨੀ ਸੀਗੇ। ਉਹ ਆਪਣੇ ਗੁਰੂ ਦੇ ਹੁਕਮ ਦੇ ਉੱਪਰ ਕਿੰਤੂ ਪਰੰਤੂ ਨਹੀਂ ਸੀ ਕਰਦੇ, ਆਪਣੇ ਗੁਰੂ ਦੇ ਹੁਕਮ ਨੂੰ ਮੰਨਦੇ ਸੀਗੇ। ਸੋ ਉਸ ਤੋਂ ਬਾਅਦ ਇੱਕ ਵਾਰੀ ਜਦੋਂ ਪਾ- ਬਾਟਾ ਸੀਗਾ ਗੰਦੇ ਪਾਣੀ ਦੇ ਵਿੱਚ ਡਿੱਗ ਗਿਆ ਸੀਗਾ ਤੇ ਗੁਰੂ ਸਾਹਿਬ ਜੀ ਨੇ ਆਪਣੇ ਬੱਚਿਆਂ ਨੂੰ ਕਿਹਾ ਸੀਗਾ ਲੈ ਕੇ ਆਓ। They didn't go in there, but who went in there to get the ਬਾਟਾ from the dirty mud? Who went in there? ਕੌਣ ਗਿਆ ਸੀਗਾ? ਭਾਈ ਲਹਿਣਾ ਜੀ ਗਏ ਸੀਗੇ। ਸੋ ਭਾਈ ਲਹਿਣਾ ਜੀ ਨੇ ਗੁਰੂ ਸਾਹਿਬ ਜੀ ਦੇ ਸਾਰੇ ਹੁਕਮ ਮੰਨੇ ਸੀਗੇ, ਸੇਵਾ ਕਰਦੇ ਸੀ, ਸਿਮਰਨ ਕਰਦੇ ਸੀ, ਬੰਦਗੀ ਕਰਦੇ ਸੀ, ਸੰਗਤ ਕਰਦੇ ਸੀਗੇ। ਉਹ ਜਾ ਕੇ ਸੇਵਾ ਕਰਦੇ ਸੀਗੇ ਲੰਗਰ ਹਾਲ ਦੇ ਵਿੱਚ ਤੇ ਗੁਰੂ ਨਾਨਕ ਦੇਵ ਜੀ ਉਹਨਾਂ ਦਾ ਕਿਰਦਾਰ, ਉਹਨਾਂ ਦਾ ਪਿਆਰ, ਉਹਨਾਂ ਦੀ ਸੇਵਾ ਦੇਖ ਕੇ ਬਹੁਤ ਪ੍ਰਸੰਨ ਹੋਏ ਸੀ, ਬਹੁਤ ਖੁਸ਼ ਹੋਏ ਸੀ ਤੇ ਉਹਨਾਂ ਨੇ ਡਿਸਾਈਡ ਕੀਤਾ ਸੀਗਾ ਕਿ ਜਿਹੜੀ ਅਗਲੀ ਗੁਰਗੱਦੀ ਹੈਗੀ ਆ ਉਹ ਕਿਹਨੂੰ ਦੇਣਗੇ? ਕਿਹਨੂੰ ਦੇਣਗੇ ਅਗਲੀ ਗੁਰਗੱਦੀ? ਭਾਈ ਭਾਈ ਲਹਿਣਾ ਜੀ ਨੂੰ। ਐਂਡ then he ਰਿਅਲਾਈਜ਼ਡ ਕਿ ਹੁਣ ਭਾਈ ਲਹਿਣਾ ਜੀ ਭਾਈ ਲਹਿਣਾ ਜੀ ਨਹੀਂ ਰਹੇ ਤੇ ਉਹ ਗੁਰੂ ਦੇ ਅੰਗ ਬਣ ਗਏ। What is the meaning of ਅੰਗ? ਅੰਗ means body part. So he said, Guru Nanak Dev Ji felt ਕਿ ਗੁਰੂ ਅੰਗਦ ਦੇਵ ਜੀ ਹੁਣ ਉਹਨਾਂ ਦਾ ਬਾਡੀ ਪਾਰਟ ਬਣ ਗਏ ਹੈ ਤੇ ਫਿਰ ਉਹ ਉਹਨਾਂ ਦਾ ਨਾਮ ਰੱਖ ਦਿੰਦੇ ਆ ਅੰਗਦ। ਕੀ ਨਾਮ ਰੱਖ ਦਿੰਦੇ ਆ? ਸੋ ਜਦੋਂ ਉਹਨਾਂ ਨੂੰ ਗੁਰਗੱਦੀ ਦਿੰਦੇ ਆ ਤੇ ਫਿਰ ਉਹ ਗੁਰਗੱਦੀ ਦੇ ਕੇ ਉਹਨਾਂ ਦੇ ਅੱਗੇ ਮੱਥਾ ਟੇਕਦੇ ਆ ਤੇ ਗੁਰੂ ਅੰਗਦ ਦੇਵ ਜੀ ਦੇ ਵਿੱਚ ਉਹਨਾਂ ਦੀ ਜੋਤ ਜਿਹੜੀ ਆ ਉਹ ਸਮਾ ਜਾਂਦੀ ਹੈ। ਗੁਰੂ ਅੰਗਦ ਦੇਵ ਜੀ ਨੂੰ ਉਹ ਕਹਿੰਦੇ ਹੈਗੇ ਆ ਕਿ ਹੁਣ ਤੁਸੀਂ ਜਿਹੜੀ ਮਾਝੇ ਦੀ ਧਰਤੀ ਹੈ ਉੱਥੇ ਜਾ ਕੇ ਸਿੱਖੀ ਦਾ ਪ੍ਰਚਾਰ ਕਰਨਾ ਹੈਗਾ ਵੈ। ਤੇ ਉਹਨਾਂ ਨੂੰ ਕਹਿੰਦੇ ਆ, ਇਹ ਪੋਥੀ ਸਾਹਿਬ, ਇਹਦੇ ਵਿੱਚ ਪਰਮਾਤਮਾ ਦੀ, ਅਕਾਲ ਪੁਰਖ ਦੀ ਬਾਣੀ ਹੈਗੀ ਹੈ, ਇਹਨੂੰ ਬੜੇ ਸਤਿਕਾਰ ਨਾਲ ਤੁਸੀਂ ਸਾਂਭ ਕੇ ਰੱਖਣਾ ਹੈਗਾ, ਇਹਦੀਆਂ ਹੋਰ ਕਾਪੀਆਂ ਬਣਾ ਕੇ ਤੇ ਸਿੱਖਾਂ ਦੇ ਵਿੱਚ ਵੰਡਣੀਆਂ ਹੈਗੀਆਂ ਵੈ।
ਪਰ ਜਦੋਂ ਤੁਸੀਂ ਮਾਝੇ ਦੀ ਧਰਤੀ ਦੇ ਵਿੱਚ ਜਾਓਗੇ, ਉੱਥੇ ਇੱਕ ਮਾਤਾ ਵਿਰਾਈ ਹੈਗੀ ਹੈ, ਤੁਸੀਂ ਸਭ ਤੋਂ ਪਹਿਲੇ ਉਸ ਮਾਤਾ ਵਿਰਾਈ ਦੇ ਘਰੇ ਜਾ ਕੇ ਰਹਿਣਾ ਹੈਗਾ। ਸੋ ਜਿਹੜੀ ਮਾਤਾ ਵਿਰਾਈ ਜੀ ਸੀਗੇ, ਉਹ ਜਿਹੜੇ ਕੌਣ ਹੈਗੇ? ਭਾਈ ਫੇਰੂਮਲ ਜੀ। ਭਾਈ ਫੇਰੂਮਲ ਜੀ ਕੌਣ ਹੈਗੇ ਆ? ਐਨੀਬਾਡੀ ਰਿਮੈਂਬਰ ਭਾਈ ਫੇਰੂਮਲ ਜੀ? ਹਾਂਜੀ, Good job.
ਉਹਦੇ ਪਿਤਾ ਜੀ।
ਸੋ ਭਾਈ ਫੇਰੂਮਲ ਜੀ ਭਾਈ ਲਹਿਣਾ ਜੀ ਦੇ ਪਿਤਾ ਜੀ ਸੀਗੇ ਤੇ ਉਹਨਾਂ ਦੇ ਜਿਹੜੇ ਧਰਮ ਦੇ ਭੈਣ ਸੀਗੇ, ਉਹ ਸੀਗੇ ਮਾਤਾ ਵਿਰਾਈ ਜੀ। ਮਾਤਾ ਵਿਰਾਈ ਜੀ ਨੇ ਗੁਰੂ ਅੰਗਦ ਦੇਵ ਜੀ ਦਾ ਰਿਸ਼ਤਾ, ਵਿਆਹ ਵੀ ਕਰਵਾਇਆ ਸੀਗਾ। ਸੋ ਇੱਕ ਵਾਰੀ ਗੁਰੂ ਨਾਨਕ ਦੇਵ ਜੀ ਜਦੋਂ ਉਸ ਪਿੰਡ ਤੋਂ ਜਾ ਰਹੇ ਸੀਗੇ, ਮਾਤਾ ਵਿਰਾਈ ਜੀ ਨੇ ਬੇਨਤੀ ਕੀਤੀ ਸੀਗੀ ਕਿ ਤੁਸੀਂ ਚਰਨ ਸਾਡੇ ਘਰੇ ਪਾਓ, ਤੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਡੇ ਘਰ ਆਵਾਂਗੇ, ਇਕੱਲੇ ਚਰਨ ਹੀ ਨਹੀਂ ਪਾਵਾਂਗੇ, ਅਸੀਂ ਰੁਕ ਕੇ ਜਾਵਾਂਗੇ। ਸੋ ਹੁਣ ਜਦੋਂ ਜੋਤ ਗੁਰੂ ਅੰਗਦ ਦੇਵ ਜੀ ਦੇ ਵਿੱਚ ਆ ਗਈ ਤੇ ਉਹਨਾਂ ਨੇ ਗੁਰੂ ਅੰਗਦ ਦੇਵ ਜੀ ਨੂੰ ਬਚਨ ਕੀਤੇ ਸੀਗੇ ਕਿ ਤੁਸੀਂ ਸਭ ਤੋਂ ਪਹਿਲੇ ਜਾ ਕੇ ਮਾਤਾ ਵਿਰਾਈ ਜੀ ਦੇ ਘਰ ਮੇਰਾ ਆਸਣ ਹੈਗਾ, ਤੁਸੀਂ ਉੱਥੇ ਜਾ ਕੇ ਰਹਿਣਾ ਹੈਗਾ। ਸੋ ਭਾਈ ਲਹਿਣਾ ਜੀ ਉਸ ਟਾਈਮ ਗੁਰੂ ਅੰਗਦ ਦੇਵ ਜੀ ਬਣ ਗਏ ਸੀਗੇ। ਉਹ ਉੱਥੇ ਜਾਂਦੇ ਹੈਗੇ ਆ, ਮਾਤਾ ਵਿਰਾਈ ਜੀ ਦੇ ਦਰਸ਼ਨ ਕਰਦੇ ਹੈਗੇ ਆ। ਉੱਥੇ ਜਾ ਕੇ ਮਾਤਾ ਵਿਰਾਈ ਜੀ ਨੂੰ ਕਹਿੰਦੇ ਕਿ ਤੁਸੀਂ ਕਿਸੇ ਨੂੰ ਦੱਸਣਾ ਨਹੀਂ ਹੈਗਾ ਕਿ ਮੈਂ ਇੱਥੇ ਹੈਗਾ ਵਾਂ, ਕਿਉਂਕਿ ਮੈਂ ਇੱਥੇ ਬਹਿ ਕੇ ਭਗਤੀ ਕਰਨੀ ਹੈਗੀ ਹੈ। ਸੋ ਮਾਤਾ ਵਿਰਾਈ ਜੀ ਉਹਨਾਂ ਦੇ ਹੁਕਮ ਨੂੰ ਮੰਨਦੇ ਹੈਗੇ ਆ, ਉਹਨਾਂ ਦੀ ਸੇਵਾ ਕਰਦੇ ਆ ਤੇ ਇਸ ਤਰ੍ਹਾਂ ਕਰਦੇ ਕਰਦੇ ਆਲਮੋਸਟ ਸਿਕਸ ਮੰਥਸ ਹੋ ਜਾਂਦੇ ਆ। ਜਿਹੜੀ ਸਾਰੀ ਸੰਗਤ ਹੁੰਦੀ ਹੈ, they are just missing Guru Sahib ji ਕਿ ਗੁਰੂ ਸਾਹਿਬ ਜੀ ਕਿੱਥੇ ਚਲੇ ਗਏ। ਜਦੋਂ ਵੀ ਕੋਈ ਆਂਦਾ ਸੀਗਾ ਮਾਤਾ ਵਿਰਾਈ ਜੀ ਕੋਲ, ਮਾਤਾ ਵਿਰਾਈ ਜੀ ਹੱਥ ਜੋੜ ਕੇ ਖੜੇ ਹੋ ਜਾਂਦੇ ਸੀਗੇ ਤੇ ਕਹਿੰਦੇ ਸੀਗੇ, ਸਭ ਕ- ਸਤਿਗੁਰੂ ਨੂੰ ਪਤਾ ਹੈ ਕਿ ਉਹ ਕਿੱਥੇ ਹੈਗੇ ਆ। ਉਹ ਮਾਤ ਉਹ ਗੁਰੂ ਸਾਹਿਬ ਜੀ ਦੇ ਹੁਕਮ ਨੂੰ ਮੰਨਦੇ ਸੀਗੇ। ਸੋ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਇੱਕ ਇਹ ਵੀ ਗੱਲ ਕਹੀ ਸੀਗੀ ਕਿ ਗੁਰੂ ਸਾਹਿਬ ਜੀ, ਜਦੋਂ ਤੁਸੀਂ ਚਲੇ ਜਾਓਗੇ, ਮੇਰੀ ਇੱਕ ਲਾਸਟ ਵਿਸ਼ ਹੈਗੀ ਹੈ ਕਿ ਮੈਂ ਤੁਹਾਡੇ ਜਾਣ ਤੋਂ ਪਹਿਲੇ ਪਹਿਲੇ ਸਵਾਸ ਤਿਆਗ ਦੇਵਾਂ ਤੇ ਮੇਰਾ ਜਿਹੜਾ ਸੰਸਕਾਰ ਹੈਗਾ ਵੈ, ਅੰਤਿਮ ਸੰਸਕਾਰ, ਉਹ ਤੁਹਾਡੇ ਹੱਥੋਂ ਹੋਵੇ। ਸੋ ਇਦਾਂ ਜਿਹੜੀ ਸਾਰੀ ਸੰਗਤ ਸੀਗੀ, they were missing badly Guru Sahib ji. They went to Baba Buddha ji. Baba Buddha ji ਉਹ ਆਪਣੇ ਨਾਲ ਸੰਗਤਾਂ ਨੂੰ, ਕੀਰਤਨੀਆਂ ਨੂੰ ਲੈ ਕੇ ਆਂਦੇ ਹੈਗੇ ਆ। ਜਦੋਂ ਮਾਤਾ ਵਿਰਾਈ ਜੀ ਨੂੰ ਪਤਾ ਲੱਗ ਜਾਂਦਾ ਹੈ ਤਾਂ ਮਾਤਾ ਵਿਰਾਈ ਜੀ ਦੂਰੋਂ ਹੀ ਹੱਥ ਜੋੜ ਕੇ ਖੜੇ ਹੋ ਜਾਂਦੇ ਹੈ ਤੇ ਉਹ ਕਹਿੰਦੇ ਹੈ ਕਿ ਗੁਰੂ ਸਾਹਿਬ ਜੀ ਦਾ ਹੁਕਮ ਹੈਗਾ ਵੈ, ਉਹਨਾਂ ਦੀ ਰਜ਼ਾ ਹੈਗੀ ਹੈ, ਜਦੋਂ ਉਹਨਾਂ ਦਾ ਚਿੱਤ ਕਰੇਗਾ ਉਦੋਂ ਉਹ ਸੰਗਤ ਦੇ ਵਿੱਚ ਆਣਗੇ। ਬਾਬਾ ਬੁੱਢਾ ਜੀ ਕਹਿੰਦੇ ਕਿ ਅਸੀਂ ਤੁਹਾਡੀ ਮਜਬੂਰੀ ਸਮਝਦੇ ਹੈਗੇ ਆ ਕਿ ਗੁਰੂ ਸਾਹਿਬ ਜੀ ਨੇ ਤੁਹਾਨੂੰ ਮਨਾ ਕੀਤਾ ਵੈ, ਤੁਸੀਂ ਆਪਣਾ ਹੁਕਮ ਕਮਾਓ, ਬਟ ਗੁਰੂ ਸਾਹਿਬ ਜੀ ਨੂੰ, ਆਪਣੇ ਪ੍ਰੀਤਮ ਨੂੰ ਵਾਜਾਂ ਮਾਰਨੀਆਂ ਵੀ ਰਜ਼ਾ ਦੇ ਖਿਲਾਫ ਨਹੀਂ ਹੈਗੀਆਂ। ਸੋ ਉਹ ਸੰਗਤ ਨੂੰ ਲੈ ਕੇ, ਜਿਹੜੇ ਉਹ ਕੀਰਤਨੀ ਸੀਗੇ, ਉਹਨਾਂ ਨੂੰ ਲੈ ਕੇ ਰਬਾਬ ਛੇੜਦੇ ਆ, ਰਬਾਬ ਦੇ ਨਾਲ ਕੀਰਤਨ ਕਰਦੇ ਹੈਗੇ ਆ। ਜਦੋਂ ਉਹ ਕੀਰਤਨ ਕਰਦੇ ਇੰਨੇ ਪਿਆਰ ਦੇ ਨਾਲ ਤੇ ਗੁਰੂ ਅੰਗਦ ਦੇਵ ਜੀ ਕਮਰੇ ਦੇ ਵਿੱਚੋਂ ਬਾਹਰ ਆ ਜਾਂਦੇ ਆ। ਜਦੋਂ ਬਾਹਰ ਆਉਂਦੇ ਆ, ਉਹ ਸੰਗਤ ਦਾ ਪਿਆਰ ਦੇਖ ਕੇ ਬਹੁਤ ਪ੍ਰਸੰਨ ਹੁੰਦੇ ਆ ਤੇ ਉਹ ਕਹਿੰਦੇ ਆ ਕਿ ਤੁਸੀਂ ਅਸਲੀ ਜਿਹੜਾ ਖੇਡ ਸੀਗਾ ਉਹਨੂੰ ਪਛਾਣ ਲਿਆ ਕਿ ਜਦੋਂ ਅਸੀਂ ਗੁਰੂ ਨੂੰ ਪਾਣਾ ਹੁੰਦਾ ਵੈ, ਅਸੀਂ ਪਿਆਰ ਦੇ ਨਾਲ ਉਸ ਗੁਰੂ ਨੂੰ ਵਾਜਾਂ ਮਾਰੀਏ, ਅਸੀਂ ਉਸ ਗੁਰੂ ਦੇ ਕੀਰਤਨ ਗਾਈਏ ਤੇ ਗੁਰੂ ਸਾਹਿਬ ਜੀ ਪ੍ਰਸੰਨ ਹੋ ਕੇ ਆ ਜਾਂਦੇ ਹੈਗੇ ਆ, ਤੁਹਾਨੂੰ ਦਰਸ਼ਨ ਦਿੰਦੇ ਹੈਗੇ ਆ।
ਸੋ ਗੁਰੂ ਸਾਹਿਬ ਜੀ ਉਹਨਾਂ ਦੇ ਨਾਲ ਫਿਰ ਉੱਥੇ ਚਲੇ ਜਾਂਦੇ ਆ, ਜਿੱਥੇ ਉਹਨਾਂ ਨੇ ਮਾਝੇ ਦੀ ਧਰਤੀ ਦੇ ਵਿੱਚ ਜਾ ਕੇ ਉਹ ਡਿਸਾਈਡ ਕਰਦੇ ਆ ਸਾਰੀ ਸੰਗਤ ਕਿ ਅਸੀਂ ਗੁਰੂ ਸਾਹਿਬ ਜੀ ਦਾ ਆਸਣ, ਉਹਨਾਂ ਦਾ ਅਸਥਾਨ, ਉਹਨਾਂ ਦੀ ਧਰਮਸ਼ਾਲਾ ਉਹ ਅਸੀਂ ਕਿੱਥੇ ਬਣਾਈਏ। ਫਿਰ ਉੱਥੇ ਜਗ੍ਹਾ ਬਣਦੀ ਹੈ ਖਡੂਰ ਸਾਹਿਬ। ਸਾਰੀ ਸੰਗਤ ਜਿਹੜੀ ਉਹ ਮਿਲ ਕੇ ਉੱਥੇ ਸੇਵਾ ਕਰਦੀ ਹੈਗੀ ਹੈ। ਦੂਰੋਂ ਦੀ ਹੁਮ ਹੁਮਾ ਕੇ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ। ਜਿੱਦਾਂ ਕਰਤਾਰਪੁਰ ਸਾਹਿਬ ਸੰਗਤਾਂ ਜਾਂਦੀਆਂ ਹੁੰਦੀਆਂ ਸੀਗੀਆਂ, ਹੁਣ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਖਡੂਰ ਸਾਹਿਬ ਸੰਗਤਾਂ ਇਕੱਠੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਹੁਣ ਅਸੀਂ ਗੁਰੂ ਸਾਹਿਬ ਜੀ ਦਾ ਨਾਮ ਲਵਾਂਗੇ, ਸਾਰਿਆਂ ਦੀ ਆਵਾਜ਼ ਪਿੱਛੇ ਪਿੱਛੇ ਆਣੀ ਚਾਹੀਦੀ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਦੇਵ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਦੇਵ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਦੇਵ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਦੇਵ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਦੇਵ ਜੀ ਧੰਨ ਹੈ।
ਧੰਨ ਹੈ ਗੁਰੂ ਅੰਗਦ ਦੇਵ ਜੀ ਧੰਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ।